ਅੱਜ ਆਪਾਂ ਫਿਰੋਜ਼ਪੁਰ ਸ਼ਹਿਰ ਤੋਂ ਤਕਰੀਬਨ ਚਾਰ ਕਿਲੋਮੀਟਰ ਦੂਰ ਪਿੰਡ ਗਿੱਲਾਂ ਵਾਲਾ ਪਹੁੰਚੇ ਹਾਂ ਤੇ ਇੱਥੇ ਵੋਲਟਾਸ ਕੰਪਨੀ ਦਾ AC ਲੱਗਿਆ, ਜਿਹਦੇ ਵਿੱਚ ਆਰ ਬੱਤੀ ਗੈਸ ਹੈ ਤੇ ਪਹਿਲਾਂ ਵੀ ਸੀਜ਼ਨ ਆਫ ਹੋਣ ਦੇ ਕਰੀਬ ਇਹਨਾਂ ਨੇ ਗੈਸ ਭਰਵਾਈ ਸੀ। ਹੁਣ ਦੁਬਾਰਾ ਤੋਂ ਬਾਅਦ ਦੇ ਵਿੱਚ ਆਪਾਂ ਫਿਰ ਚੈੱਕ ਕਰਨ ਵਾਸਤੇ ਆਏ ਹਾਂ ਤੇ AC ਦੇ ਵਿੱਚ ਗੈਸ ਬਿਲਕੁਲ ਨਹੀਂ ਹੈਗੀ, ਲਗਭਗ ਅਠਾਈ ਬੈਕ ਪ੍ਰੈਸ਼ਰ ਬੰਦ ਦੇ ਉੱਪਰ ਹੀ ਸ਼ੋਅ ਕਰਦਾ ਪਿਆ। ਤੇ ਇਸ AC ਨੂੰ ਚੈੱਕ ਕਰਦੇ ਹਾਂ ਇਹਦੀ ਗੈਸ ਕਿੱਥੋਂ ਲੀਕ ਹੋਈ ਹੈ ਤੇ ਕਿਉਂ ਵਾਰ-ਵਾਰ ਪ੍ਰੋਬਲਮ ਆ ਰਹੀ ਹੈਗੀ ਹੈ। ਇਨਡੋਰ ਯੂਨਿਟ ਦੇ ਆਪਾਂ ਕਵਰ ਉਤਾਰ ਲਿਆ ਤੇ ਚੈੱਕ ਕਰਦੇ ਪਏ ਹਾਂ ਜੇ ਕਿਤੇ ਆਪਾਂ ਨੂੰ ਇਹਦੀ ਲੀਕੇਜ ਮਿਲ ਜਾਵੇ। ਤੇ ਵੀਰ ਦੇ ਦੱਸਣ ਦੇ ਮੁਤਾਬਕ ਪਿਛਲੀ ਵਾਰ ਜਦੋਂ ਗੈਸ ਭਰਾਈ ਸੀ ਤੇ ਜਿਹੜੇ ਇੰਜੀਨੀਅਰ ਆਏ ਸੀ ਉਹ ਆਊਟਡੋਰ ਯੂਨਿਟ ਨੂੰ ਆਪਣੇ ਨਾਲ ਸ਼ਾਪ ਤੇ ਲੈ ਗਏ ਸੀ ਤੇ ਦੁਬਾਰਾ ਫਿਰ ਉਸੇ ਤਰ੍ਹਾਂ ਉਹਨੂੰ ਫਿੱਟ ਕਰਕੇ ਤੇ ਗੈਸ ਪਾ ਗਏ। ਇਨਡੋਰ ਦੀ ਇਸ ਸਾਈਡ ਦੇ ਉੱਪਰ ਆਇਲ ਦੇ ਦਾਗ ਪਏ ਹੋਏ ਆ, ਨੱਬੇ ਪਰਸੈਂਟ AC ਦੀ ਗੈਸ ਇੱਥੋਂ ਹੀ ਲੀਕ ਹੋਈ ਹੋਵੇਗੀ। ਤੇ ਹੁਣ ਆਪਾਂ ਇੱਧਰਲੇ ਬੰਨੇ ਜਿਹੜੇ ਫਲੇਅਰ ਨਟ ਕੱਸੇ ਹੁੰਦੇ ਆ ਉਹਨਾਂ ਨੂੰ ਖੋਲ੍ਹ ਕੇ ਤੇ ਜਿਹੜਾ ਇਨਡੋਰ ਯੂਨਿਟ ਆਪਾਂ ਥੱਲੇ ਉਤਾਰਾਂਗੇ। ਯੂਨਿਟ ਨੂੰ ਆਪਾਂ ਥੱਲੇ ਉਤਾਰ ਲਿਆ ਤੇ ਹੁਣ ਸਾਰਾ ਇਨਡੋਰ ਕੋਇਲ ਜਿਹੜਾ ਅਲੱਗ ਕਰ ਦਾਂਗੇ, ਫੈਨ ਮੋਟਰ ਅਲੱਗ ਕਰਾਂਗੇ, ਪੀਸੀਬੀ ਅਲੱਗ ਕਰਾਂਗੇ। ਉਸ ਤੋਂ ਬਾਅਦ ਦੇ ਵਿੱਚ ਨਾਲੇ ਤਾਂ ਇਹਦੀ ਸਰਵਿਸ ਕਰਾਂਗੇ ਫੁੱਲ ਤੇ ਨਾਲ ਹੀ ਇਹਦੇ ਜਿਹੜੇ ਆ ਜਿਹੜੀ ਲੀਕੇਜ ਹੈ ਉਹ ਚੈੱਕ ਕਰਾਂਗੇ।
ਸਾਰੇ ਸਕਰੂ ਖੋਲ੍ਹਣ ਤੋਂ ਬਾਅਦ ਦੇ ਵਿੱਚ ਇਨਡੋਰ ਕੋਇਲ ਨੂੰ ਆਪਾਂ ਅਲੱਗ ਕਰ ਲਿਆ ਤੇ ਇਨਡੋਰ ਕੋਇਲ ਦੇ ਹਾਲਾਤ ਤੁਸੀਂ ਵੇਖੋ ਕਿੰਨੇ ਜ਼ਿਆਦਾ ਖਰਾਬ ਹੋਏ ਪਏ ਆ ਤੇ ਮਿੱਟੀ ਇਹਦੇ ਵਿੱਚ ਬਹੁਤ ਜ਼ਿਆਦਾ, ਅੰਦਰਲੀ ਸਾਈਡ ਤੇ ਵੀ ਦੇਖੋ ਤੇ ਬਾਹਰਲੇ ਬੰਨੇ ਵੀ ਮਿੱਟੀ ਦੇ ਨਾਲ ਭਰਿਆ ਹੋਇਆ। ਹੁਣ ਕੈਬਨਿਟ ਦੇ ਵਿੱਚੋਂ ਬਲੋਅਰ ਤੇ ਬਲੋਅਰ ਮੋਟਰ ਨੂੰ ਵੀ ਆਪਾਂ ਅਲੱਗ ਕਰ ਲਵਾਂਗੇ। ਪਹਿਲਾਂ ਆਹ ਦੇਖੋ ਇੱਧਰਲੇ ਬੰਨੇ ਜਿਹੜੀ ਇਹਦੀ ਲੀਕੇਜ ਦੇ ਨਿਸ਼ਾਨ ਪਏ ਹੋਏ ਆ, ਇੱਧਰ ਜਿਹੜਾ ਗੈਸ ਦਾ ਲਿਕੁਇਡ ਹੈ ਉਹ ਸਾਰਾ ਇੱਧਰਲੇ ਬੰਨੇ ਜੰਮਿਆ ਪਿਆ। ਇਨਡੋਰ ਕੋਇਲ ਦੀ ਆਪਾਂ ਚੰਗੀ ਤਰ੍ਹਾਂ ਸਰਵਿਸ ਕਰ ਦਿੰਦੇ ਆ, ਕਿਉਂਕਿ ਜੇ ਇਸੇ ਤਰ੍ਹਾਂ ਆਪਾਂ ਇਹਨੂੰ ਪ੍ਰੈਸ਼ਰ ਭਰ ਕੇ ਚੈੱਕ ਕਰਾਂਗੇ ਤੇ ਜਿਹੜਾ ਪਾਣੀ ਦੇ ਵਿੱਚ ਆਪਾਂ ਡੁਬੋਵਾਂਗੇ ਤੇ ਉਹ ਪਾਣੀ ਜ਼ਿਆਦਾ ਗੰਧਲਾ ਹੋ ਜਾਏਗਾ। ਇਸ ਕਰਕੇ ਜਿਹੜੀ ਜ਼ਿਆਦਾ ਡਸਟ ਜੰਮੀ ਹੋਈ ਹੈ ਨਾ ਤੇ ਉਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਇਹਦੇ ਵਿੱਚ ਆਪਾਂ ਪ੍ਰੈਸ਼ਰ ਭਰਨਾ ਸ਼ੁਰੂ ਕਰਦੇ ਹਾਂ। ਸਫਾਈ ਕਰਨ ਤੋਂ ਬਾਅਦ ਦੇ ਵਿੱਚ ਜਿੱਧਰਲੇ ਬੰਨੇ ਓਇਲ ਆਇਆ ਸੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਜਿਹੜਾ ਕਈ ਵਾਰੀ ਉੱਪਰ ਕਾਰਬਨ ਜੰਮਿਆ ਹੁੰਦਾ, ਜਦੋਂ ਆਪਾਂ ਇਹਦੇ 'ਚ ਪ੍ਰੈਸ਼ਰ ਭਰਦੇ ਹਾਂ ਤੇ ਉਹ ਜਿਹੜੀ ਲੀਕੇਜ ਚੰਗੀ ਤਰ੍ਹਾਂ ਨਹੀਂ ਮਿਲਦੀ ਤੇ ਉੱਪਰ ਵਾਲੇ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਸਾੜ ਕੇ ਤੇ ਫਿਰ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰਨਾ ਸ਼ੁਰੂ ਕਰਦੇ ਹਾਂ। ਇਸ ਟਾਈਮ ਇਹਦੇ ਵਿੱਚ ਲਗਭਗ ਆਪਾਂ ਤਿੰਨ ਸੌ ਪਾਉਂਡ ਪ੍ਰੈਸ਼ਰ ਭਰ ਚੁੱਕੇ ਹਾਂ ਤੇ ਹੁਣ ਪ੍ਰੈਸ਼ਰ ਪੰਪ ਨੂੰ ਬੰਦ ਕਰਕੇ ਤੇ ਇਹਨੂੰ ਆਪਾਂ ਉਸ ਟੱਬ ਦੇ ਵਿੱਚ ਡੁਬੋ ਕੇ ਚੈੱਕ ਕਰਦੇ ਹਾਂ ਕਿੱਥੇ ਕਿੱਥੇ ਇਹਦੀ ਲੀਕੇਜ ਹੈਗੀ ਹੈ। ਪਹਿਲਾਂ ਤਾਂ ਆਪਾਂ ਛੋਟੇ ਟੱਬ ਦੇ ਵਿੱਚ ਡੁਬੋਇਆ ਤੇ ਜਿੱਥੇ ਆਪਾਂ ਨੂੰ ਲੀਕੇਜ ਨਜ਼ਰ ਆ ਰਹੀ ਹੈ, ਸ਼ੱਕ ਆਪਣਾ ਬਿਲਕੁਲ ਸਹੀ ਨਿਕਲਿਆ, ਸਹੀ ਅੰਦਾਜ਼ਾ ਸੀ। ਤੇ ਹੁਣ ਆਪਾਂ ਇਹਨੂੰ ਦੂਸਰੇ ਵੱਡੇ ਟੱਬ ਦੇ ਵਿੱਚ ਡੁਬੋ ਲੈਂਦੇ ਹਾਂ, ਉਹਦੇ ਤੋਂ ਪਤਾ ਲੱਗ ਜਾਏਗਾ ਕੋਇਲ ਦੇ ਕਿਤੇ ਹੋਰ ਵੀ ਕੋਈ ਲੀਕੇਜ ਹੈ ਜਾਂ ਨਹੀਂ ਹੈਗੀ। ਡਰਮ ਦੇ ਵਿੱਚ ਆਪਾਂ ਕੋਇਲ ਨੂੰ ਡੁਬੋ ਦਿੱਤਾ ਤੇ ਜਿਹੜੀ ਲੀਕੇਜ ਆਪਾਂ ਨੂੰ ਸ਼ੋ ਉਹ ਹੇਠਲੇ ਬੰਨੇ ਹੋ ਰਹੀ ਆ। ਅਜੇ ਤਾਂ ਆਪਾਂ ਤਕਰੀਬਨ ਤਿੰਨ ਸੌ ਪਾਉਂਡ ਹੀ ਪ੍ਰੈਸ਼ਰ ਭਰਿਆ ਹੈਗਾ ਤੇ ਇੱਕ ਵਾਰੀ ਇਹਨੂੰ ਬਾਅਦ ਦੇ ਵਿੱਚ ਫਿਰ ਪ੍ਰੈਸ਼ਰ ਭਰਾਂਗੇ ਜਦੋਂ ਟੈਂਕੇ ਲਾ ਲਾ ਕੇ ਆਪਾਂ ਇਹਨੂੰ ਚੈੱਕ ਕਰਦੇ ਰਵਾਂਗੇ। ਤੇ ਇਧਰਲੇ ਬੰਨੇ ਜਿਹੜੀ ਆਪਾਂ ਜਿਹੜੇ ਇਹਦੇ ਪਾਰਟ ਸੀਗੇ ਪਲਾਸਟਿਕ ਪਾਰਟ, ਉਹਨਾਂ ਦੀ ਵੀ ਆਪਾਂ ਚੰਗੀ ਤਰ੍ਹਾਂ ਵਾਸ਼ਿੰਗ ਕਰੀ ਜਾਂਦੇ ਹਾਂ।
ਕੋਇਲ ਦੇ ਜਿੱਧਰਲੇ ਬੰਨੇ ਕਾਰਬਨ ਜੰਮੀ ਸੀ, ਇਹਨੂੰ ਆਪਾਂ ਰੇਗਮਾਰ ਲਾ ਕੇ ਤੇ ਚੰਗੀ ਤਰ੍ਹਾਂ ਸਾਰੀਆਂ ਯੂ ਜਿਹੜੇ ਹੁੰਦੇ ਨੇ ਉਹਨਾਂ ਨੂੰ ਸਾਫ਼ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਇਹਦੇ ਜਿਹੜੇ ਜੁਆਇੰਟ ਹੈ ਉਹ ਲਗਾਵਾਂਗੇ। ਕੋਇਲ ਦੇ ਯੂ ਤੁਸੀਂ ਵੇਖੋ, ਜਿੱਥੇ ਜਿੱਥੇ ਕਾਰਬਨ ਜੰਮੀ ਹੈ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈਗਾ ਤੇ ਹੁਣ ਆਪਾਂ ਇਹਦੇ ਸ਼ੋਲਡਿੰਗ ਕਰਨ ਲੱਗੇ ਆ। ਜਿਹੜੀ ਜਿਹੜੀ ਜਗ੍ਹਾ ਤੋਂ ਗੈਸ ਲੀਕ ਹੋ ਰਹੀ ਸੀ ਉਹਨੂੰ ਆਪਾਂ ਪਹਿਲਾਂ ਹੀ ਮਾਰਕ ਕਰ ਲਿਆ ਸੀਗਾ ਤੇ ਹੁਣ ਇਸ ਟਾਈਮ ਸ਼ੋਲਡਿੰਗ ਕਰਨ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਆਪਾਂ ਫਿਰ ਤੋਂ ਪ੍ਰੈਸ਼ਰ ਭਰਨਾ ਸ਼ੁਰੂ ਕਰ ਦਿੱਤਾ ਤੇ ਪ੍ਰੈਸ਼ਰ ਭਰ ਕੇ ਇਸੇ ਆਪਾਂ ਡਰਮ ਦੇ ਵਿੱਚ ਇਸ ਨੂੰ ਫਿਰ ਡੁਬੋਵਾਂਗੇ। ਜਿਹੜੀ ਸਾਈਡ ਤੇ ਆਪਾਂ ਜੁਆਇੰਟ ਲਗਾਏ ਸੀ ਨਾ, ਇਧਰਲੇ ਬੰਨੇ ਆਪਾਂ ਨੂੰ ਕੋਈ ਵੀ ਲੀਕੇਜ ਨਹੀਂ ਨਜ਼ਰ ਆ ਰਹੀ, ਕੋਈ ਵੀ ਬਬਲ ਨਹੀਂ ਬਣਦਾ ਪਿਆ। ਹੁਣ ਸਾਰੇ ਕੋਇਲ ਨੂੰ ਇੱਕ ਵਾਰੀ ਫਿਰ ਸਾਰੇ ਨੂੰ ਚੰਗੀ ਤਰ੍ਹਾਂ ਡਰਮ ਦੇ ਵਿੱਚ ਡੁਬੋ ਰਹੇ ਹੈਗੇ ਆ, ਕਿਉਂਕਿ ਇਸ ਵਾਰ ਪ੍ਰੈਸ਼ਰ ਵੀ ਥੋੜ੍ਹਾ ਜ਼ਿਆਦਾ ਭਰਿਆ ਤੇ ਲੀਕੇਜ ਵੀ ਚੈੱਕ ਕਰਨਾ ਜ਼ਰੂਰੀ ਹੈ। ਇੱਧਰਲੀ ਸਾਈਡ ਤੇ ਵੀ ਆਪਾਂ ਨੂੰ ਸ਼ੱਕ ਪੈ ਰਿਹਾ ਸੀਗਾ ਤੇ ਹੁਣ ਤੁਸੀਂ ਵੇਖੋ ਇੱਧਰਲੇ ਬੰਨਿਓ ਵੀ ਮਾਈਨਰ ਜੀ ਲੀਕੇਜ ਹੋ ਰਹੀ ਹੈਗੀ ਹੈ। ਦੂਜਾ ਸਾਈਡ ਤਾਂ ਠੀਕ ਸੀ ਤੇ ਇੱਧਰਲੇ ਬੰਨੇ ਵੀ ਹੁਣ ਆਪਾਂ ਨੂੰ ਜੁਆਇੰਟ ਲਗਾਉਣਾ ਪਊਗਾ। ਜੁਆਇੰਟ ਲਗਾਉਣ ਤੋਂ ਬਾਅਦ ਦੇ ਵਿੱਚ ਦੁਬਾਰਾ ਫਿਰ ਤਕਰੀਬਨ ਸਾਢੇ ਚਾਰ ਸੌ ਪਾਉਂਡ ਦੇ ਕਰੀਬ ਆਪਾਂ ਪ੍ਰੈਸ਼ਰ ਭਰ ਕੇ ਤੇ ਇਸੇ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਟੱਬ ਦੇ ਵਿੱਚ ਫਿਰ ਡੁਬੋ ਲਿਆ ਤੇ ਹੁਣ ਆਪਾਂ ਇਹਦੀ ਲੀਕੇਜ ਕਰਦੇ ਪਏ ਚੈੱਕ ਤੇ ਕਿਸੇ ਵੀ ਜਗ੍ਹਾ ਤੋਂ ਇਸ ਟਾਈਮ ਲੀਕੇਜ ਨਹੀਂ ਹੈਗੀ। ਇਹਦਾ ਕੀ ਮਤਲਬ, ਜਿਹੜੇ ਵੀ ਆਪਾਂ ਨੂੰ ਲੀਕੇਜ ਮਿਲੀ ਸੀਗੀ ਉਹ ਆਪਾਂ ਇਹਦਾ ਪ੍ਰੋਸੈਸ ਜਿਹੜਾ ਕੰਪਲੀਟ ਕਰ ਲਿਆ ਹੈਗਾ ਤੇ ਹੁਣ ਆਪਾਂ ਇਹਨੂੰ ਚੈਕਿੰਗ ਕਰਨ ਤੋਂ ਬਾਅਦ ਦੇ ਵਿੱਚ ਉਸੇ ਤਰ੍ਹਾਂ ਦੁਬਾਰਾ ਇਹਦੀ ਫਿਟਿੰਗ ਵੀ ਕਰਾਂਗੇ। ਇਨਡੋਰ ਯੂਨਿਟ ਦੀ ਸੈਟਿੰਗ ਕਰਕੇ ਆਪਾਂ ਇਹਨੂੰ ਉਸੇ ਪਲੇਟ ਦੇ ਉੱਪਰ ਲਗਾ ਦਿੱਤਾ ਹੈਗਾ ਤੇ ਉੱਪਰਲੇ ਬੰਨੇ ਆਪਾਂ ਜਿਹੜੇ ਇਹਦੇ ਕਵਰ ਉਤਾਰੇ ਸੀ ਉਹ ਵੀ ਕੰਮ ਕੰਪਲੀਟ ਕਰ ਦਿੱਤਾ। ਤੇ ਹੁਣ ਆਪਣੀ ਵਾਰੀ ਆਉਂਦੀ ਆ ਬਾਹਰਲੀ ਸਾਈਡ ਤੇ। ਬਾਹਰਲੀ ਸਾਈਡ ਤੇ ਪਹੁੰਚ ਕੇ ਆਪਾਂ ਇਹਦੇ ਫਲੇਅਰ ਨਟ ਵੀ ਚੰਗੀ ਤਰ੍ਹਾਂ ਕੱਸ ਦਿੱਤੇ ਆ ਤੇ ਗੈਸ ਲੀਕ ਹੋਣ ਦਾ ਸਭ ਤੋਂ ਵੱਡਾ ਕਾਰਨ ਆਹੀ ਨਾਲਾ। ਜਿਨ੍ਹਾਂ ਦੇ ਘਰ ਦੇ ਆਸ-ਪਾਸ ਇਦਾਂ ਦੇ ਨਾਲੇ ਜਾਂ ਕੋਈ ਛੱਪੜ ਹੁੰਦੇ ਆ, ਉਹਨਾਂ ਦੇ ਏਸੀਆਂ ਦੀ ਗੈਸ ਲੀਕ ਹੋਣੀ ਹੀ ਹੋਣੀ ਹੈ। ਤੇ ਹੁਣ ਆਪਾਂ ਪਹੁੰਚ ਗਏ ਆ ਆਊਟਡੋਰ ਦੇ ਕੋਲ। ਛੱਤ ਦੇ ਉੱਪਰ ਨਾ ਸਾਰਾ ਬਿਜਲੀ ਘਰ ਬਣਿਆ ਤੇ ਇੱਥੇ ਕੰਮ ਵੀ ਬੜੇ ਧਿਆਨ ਨਾਲ ਕਰਨਾ ਪੈ ਰਿਹਾ ਹੈਗਾ। ਥਾਂ ਥਾਂ ਤੇ ਜੋੜ ਨੇ ਤੇ ਇੱਧਰਲੇ ਬੰਨੇ ਆਪਾਂ ਸਰਵਿਸ ਦਾ ਸਾਰਾ ਸੈਟਅਪ ਲਗਾ ਲਿਆ ਹੈਗਾ। ਵੈਕਿਊਮ ਪੰਪ, ਪ੍ਰੈਸ਼ਰ ਪੰਪ, ਸਭ ਕੁਝ ਤਕਰੀਬਨ ਆਪਣੀ ਸਾਰੀ ਕਿੱਟ ਦਾ ਸਮਾਨ ਉੱਪਰ ਆ ਚੁੱਕਿਆ।
ਛੱਡ ਦੇ ਤਾਂ
ਛੱਡ ਦੇ ਤਾਂ।
ਜ਼ਿਆਦਾ ਹੀ ਡਾਊਨ ਫਿਰ ਤਾਂ। ਤੇ ਪ੍ਰੈਸ਼ਰ ਭਰਦੇ ਨੇ। ਇੱਧਰ ਬਿਜਲੀ ਘਰ ਬਣਿਆ ਆ ਪੂਰਾ ਬਿਜਲੀ ਘਰ, ਤੇ ਇੱਧਰ ਆਪਾਂ ਆਪਣੀ ਸਾਰੀ ਦੁਕਾਨ ਉੱਤੇ ਲੈ ਆਂਦੀ। ਹੁਣ ਹੌਲੀ ਹੌਲੀ ਪ੍ਰੈਸ਼ਰ ਭਰ ਕੇ ਲੀਕੇਜ ਆਪਣੀ ਥੱਲੇ ਕਲੀਅਰ ਸੀਗੀ, ਫਿਰ ਵੀ ਜੇ ਕੋਈ ਡਾਊਟ ਹੋਇਆ ਤੇ ਉਹ ਆਪਾਂ ਕੱਢ ਲਵਾਂਗੇ। ਇੱਕ ਵਾਰੀ ਪ੍ਰੈਸ਼ਰ ਭਰ ਕੇ ਫਿਰ ਵੈਕਿਊਮ ਲਾਵਾਂਗੇ। ਹੋ ਗਿਆ ਕਿੰਨੇ ਚਿਰ ਦਾ ਹੋ ਗਿਆ?
ਦੱਸਿਆ ਕਰ।
ਕਿਹੜਾ ਕਿਹੜਾ ਮੁਰੱਬਾ ਕਰ ਵਾਨ ਸਾਹਿਬ?
ਵਾਂਸ ਵਾਲਾ ਵੀ ਖਾਧਾ ਏ? ਮੁਰੱਬੇ ਕਿਹੜੇ ਕਿਹੜੇ ਖਾਧੇ?
ਇੱਧਰ ਆ, ਦੱਸਿਆ ਕਰ ਤੇਰੀ ਵੀਡੀਓ ਦਾ।
ਸੱਤ ਸਾਲ ਦਾ ਹੋ ਗਿਆ। ਹਾਂ ਹੈ ਆ, ਤੈਨੂੰ ਤਾਰਾਂ ਨਹੀਂ ਦਿੱਤੀਆਂ, ਇੱਥੇ ਆ ਕੇ ਖੜ ਗਿਆ ਢਾਕਾ ਯਾਦ ਰੱਖ ਕੇ।
ਸੱਤ ਸਾਲ ਦਾ ਹੋ ਗਿਆ।
ਆਂਦਾ ਕਦੀ ਵਾਂਸ ਵਾਲਾ, ਕਦੀ ਵਾਂਸ ਵਾਲਾ ਮੁਰੱਬਾ ਤੇ ਕਿਹੜਾ, ਕਦੇ ਕਿਹੜਾ ਹੋਰ ਕਿਹੜਾ ਖਾਣਾ ਮੁਰੱਬਾ?
ਹੋਰ ਕੀ ਖਾਣਾ? ਕੰਪਲੈਨ ਪੀਣਾ ਨਾ
ਕੰਪਲੈਨ ਪੀਂਦਾ ਤਾਂ ਵੀ ਨੀ ਵੱਧਦਾ
ਨਾ, ਜਾਮ ਹੀ ਲੱਗਾ।
ਹੈ।
ਤੇਰੇ ਮੁੰਡੇ ਨੂੰ ਕੁਛ ਹੋਇਆ ਪੜਾ ਤੈਨੂੰ ਤਾਂ ਛੋਟਾ ਹੀ ਹੈ।
ਉਹਨੇ ਉਹਨੇ ਵੱਡਾ ਹੋ ਜਾਣਾ, ਉਹ ਤਾਂ ਜੀ ਹੈਗਾ ਢਾਈ ਤਿੰਨ ਸਾਲ ਦਾ।
ਓਏ ਹੋਏ ਹੋਏ, ਦੱਸ ਕੀ ਚੱਕਰ ਕੀ ਹੈ? ਉਰੇ ਆ, ਇਧਰ ਆ, ਇਧਰ ਆ ਮੇਰਾ ਪੁੱਤ।
ਦੱਸਿਆ ਕਰੋ ਨਾ ਵੀਡੀਓ ਆਵੇਗੀ।
ਉਹ ਤਾਂ ਪੰਜਾਂ ਸਾਲਾਂ ਦਾ ਹੈਗਾ।
ਓਏ ਹੋਏ ਹੋਏ, ਉਰੇ ਆ। ਫਿਰ ਹੋਇਆ ਕੀ ਏ? ਘਸਿਆ ਜਾਂ ਕਰਿਆ ਗਿਆ? ਘਸਿਆ। ਗੁੱਸਾ ਨਾ ਕਰ ਜਾ। ਆ ਮੇਰਾ ਪੁੱਤ, ਉਰੇ ਆ। ਕੀ ਹੋਇਆ?
ਗਾਣਾ ਲੱਗੇਗਾ, ਗਾਣਾ, ਵੀਡੀਓ ਬਣੇ, ਵੀਡੀਓ ਬਣੇਗੀ।
ਗਾਣਾ ਹੀ ਸੁਣਾ ਦੇ, ਵੀਡੀਓ ਬਣਾਵਾਂਗੇ, ਗਾਣਾ ਸੁਣਾ ਦੇ।
ਆਇਆ ਗਾਣਾ ਸੁਣਾ।
ਆ ਜਾ, ਤੂੰ ਬਾਹਲਾ ਹੀ ਗੁੱਸਾ ਕਰਕੇ। ਇੱਧਰ ਆ, ਆ ਫੋਟੋ ਖਿੱਚੀ, ਫੋਟੋ। ਹੱਥ ਵੀ ਰੱਖੇ ਢਾਕਾਂ ਦੇ।
ਮੂਸੇ ਵਾਲੇ ਵਾਂਗੂ ਹੋਣਾ ਨਾ।
ਮੂਸੇ ਵਾਲਾ ਬੰਨਾ, ਮੂਸੇ ਵਾਲਾ, ਸਿੱਧੂ ਮੂਸੇ ਵਾਲਾ। ਓਏ ਹੋਏ, ਰੋ ਪਿਆ, ਰੋ ਪਿਆ, ਰੋ ਪਿਆ, ਰੋ ਪਿਆ, ਰੋ ਪਿਆ।
ਹੁੰਦਾ ਨਹੀਂ ਕਹਿੰਦੇ।
ਏ ਉਧਰ ਰੋ ਪਿਆ, ਰੋ ਪਿਆ। ਏ
ਹੱਸਦਾ ਸਮਾਂ।
ਹੱਸਦਾ ਹੀ। ਜਿੰਨਾ ਪ੍ਰੈਸ਼ਰ ਭਰਿਆ ਸੀ ਨਾ, ਉਵੇਂ ਦਾ ਹੁੰਦਾ। ਲੀਕੇਜ ਲੂਕੇਜ ਚੈੱਕ ਕਰ ਲਈ, ਥੱਲੇ ਜੁਆਇੰਟ ਵੀ ਚੈੱਕ ਕਰ ਲਏ, ਕਿਸੇ ਬੰਨੇ ਕੋਈ ਲੀਕੇਜ ਨਹੀਂ ਗੀ। ਹੁਣ ਇਹ ਪ੍ਰੈਸ਼ਰ ਕੱਢ ਦੇਵਾਂਗੇ, ਉਸ ਤੋਂ ਬਾਅਦ 'ਚ ਗੈਸ ਡਿਸਚਾਰਜ ਕਰਾਂਗੇ।
ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾ ਕੇ ਤੇ ਗੇਜ ਨੂੰ ਆਪਾਂ ਸਾਈਡ ਤੇ ਕਰਕੇ ਰੱਖ ਦਿੱਤਾ ਤੇ ਹੁਣ ਇਹਦੇ ਕਵਰ ਉਤਾਰ ਕੇ ਇਹਦੀ ਸਰਵਿਸ ਕਰਦੇ ਹਾਂ। ਆਊਟਡੋਰ ਦੀ ਫੈਨ ਮੋਟਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਥੱਲੇ ਵਾਲੇ ਬੰਨੇ ਦੇ ਨਟ ਜਿਹੜੇ ਜੰਗਾਲੇ ਹੋਣ ਕਰਕੇ ਆਊਟਡੋਰ ਦੀ ਮੋਟਰ ਬਾਹਰ ਨਹੀਂ ਨਿਕਲੀ, ਪਰ ਮਜਬੂਰੀ ਦੇ ਵਿੱਚ ਆਪਾਂ ਨੂੰ ਇਦਾਂ ਹੀ ਸਰਵਿਸ ਕਰਨੀ ਪੈ ਰਹੀ ਹੈ। ਸਰਵਿਸ ਕਰਨ ਦਾ ਵੀ ਬਹੁਤ ਜ਼ਿਆਦਾ ਰਿਸਕ ਹੈ, ਥਾਂ ਥਾਂ ਤੇ ਜੋੜ ਨੇ, ਨਾਲ ਦੇ ਬੰਨੇ ਵੀ ਜੋੜ ਨੇ।
ਆਪਾਂ ਕਰੀਬ ਇਹਨਾਂ ਦੇ ਘਰੇ ਦਸ ਵਜੇ ਪਹੁੰਚੇ ਸੀਗੇ ਤੇ ਘੰਟਾ ਡੇਢ ਆਪਾਂ ਨੂੰ ਬਾਜ਼ਾਰ ਦੇ ਵਿੱਚ ਥੋੜ੍ਹਾ ਜਿਹਾ ਕੰਮ ਸੀ, ਉੱਥੇ ਲੱਗ ਗਿਆ। ਤੇ ਹੁਣ ਟਾਈਮ ਹੋ ਗਿਆ ਸਾਢੇ ਤਿੰਨ ਦਾ। ਏਸੀ ਦੀ ਸਰਵਿਸ ਵੀ ਓਕੇ ਕਰਤੀ ਆ, ਜਿਹੜੀ ਗੈਸ ਲੀਕ ਸੀ ਉਹ ਵੀ ਮਸਲਾ ਹੱਲ ਕਰ ਦਿੱਤਾ, ਸਾਰਾ ਕੰਮ ਕੰਪਲੀਟ ਹੋ ਗਿਆ। ਪਰ ਆਹ ਵਾਲੀ ਜਾਲੀ ਹੈ ਨਾ, ਇਹ ਗਲ ਚੁੱਕੀ ਆ, ਆਹ ਸਾਰੀ ਟੁੱਟਦੀ ਜਾਂਦੀ ਹੈ, ਆਪਣੇ ਆਪ ਹੀ ਟੁੱਟ ਗਈ ਹੈ। ਤੇ ਵੀਰ ਨੂੰ ਮੈਂ ਦੱਸਤਾ ਸੀ, ਮੈਂ ਕਿਹਾ ਜਿਹੜੀ ਜਗ੍ਹਾ ਤੋਂ ਮਿਲਣੀ ਹੈ ਤੂੰ ਲਿਆ ਕੇ ਆਪਣੇ ਆਪ ਹੀ ਲਾ ਲਵੀਂ। ਹੁਣ ਇਹ ਏਸੀ ਨੂੰ ਔਨ ਕੀਤਾ, ਥੱਲਿਓਂ ਕੰਪਰੈਸ਼ਰ ਸਟਾਰਟ ਹੁੰਦਾ, ਦੋ ਤਿੰਨ ਮਿੰਟ ਲੱਗਦੇ ਆ ਤੇ ਸਾਰੀ ਇਹਦੀ ਗੈਸ ਫਿਲ ਕਰਕੇ ਇਹਨੂੰ ਓਕੇ ਕਰ ਦੇਵਾਂਗੇ। ਔਨ ਕਰ ਰਿਹਾ ਥੱਲਿਓਂ।
ਹਾਂਜੀ।
ਇਸ ਟਾਈਮ ਥੋੜ੍ਹਾ ਜਿਹਾ ਬੈਕ ਪ੍ਰੈਸ਼ਰ ਇਹਦਾ ਹੀ ਪਾਇਆ ਗੈਸ ਦਾ, ਤੇ ਬਾਕੀ ਜਦੋਂ ਚੱਲੇਗਾ ਤੇ ਜੋੜ ਇਹਦੇ ਬਹੁਤ ਜਗ੍ਹਾ ਜਗ੍ਹਾ ਤੇ, ਉੱਪਰਲੇ ਬੰਨੇ, ਇੱਧਰ ਥੱਲੇ ਵੀ ਜੋੜ, ਤੇ ਰਿਸਕੀ ਬਹੁਤ ਜ਼ਿਆਦਾ ਕੰਮ, ਬਿਜਲੀ ਘਰ ਹੀ ਬਣਿਆ ਆ ਉੱਪਰ।
ਬੈਕ ਪ੍ਰੈਸ਼ਰ ਇਸ ਟਾਈਮ ਚੌਂਤੀ ਕੁ ਦਾ, ਗੈਸ ਇਹਦੇ 'ਚ ਹੋਰ ਛੱਡ ਦਿੰਦੇ ਆਪਾਂ। ਅੰਪੇਅਰ ਚਾਰ ਸਾਢੇ ਚਾਰ ਲੈ ਰਿਹਾ, ਥੋੜ੍ਹੀ ਜਿਹੀ ਹਲਕੀ ਜਿਹੀ ਬਰਫ਼ ਜੰਮਦੀ ਪਈ ਹੈ। ਇਹ ਪਾਈਪ ਜਿਵੇਂ ਜਿਵੇਂ ਗੈਸ ਪੂਰੀ ਹੋਏਗੀ, ਕੂਲਿੰਗ ਹੋਏਗੀ, ਇਹ ਸਾਰਾ ਕੁਛ ਓਕੇ ਹੋ ਜਾਏਗਾ। ਬੈਕ ਪ੍ਰੈਸ਼ਰ ਲਗਭਗ ਇੱਕ ਸੌ ਤੇ ਪੈਂਤੀ, ਅੰਪੇਅਰ ਲਗਭਗ ਛੇ ਦੇ ਕਰੀਬ ਹੈ। ਸਾਰਾ ਕੰਮ ਕੰਪਲੀਟ ਹੋ ਗਿਆ। ਇੱਧਰ ਟਾਈ ਲੋਕ ਲੱਥੇ ਨਹੀਂ ਸੀ ਲੱਗੇ ਹੋਏ, ਟਾਈ ਲੋਕ ਵੀ ਲਾਤੇ ਆ, ਰਿਟਰਨ ਵੀ ਪੂਰੀ ਆ ਗਈ ਆ। ਇਹ ਸੀ ਪਿੰਡ ਗਿੱਲ ਗਿੱਲਾਂ ਵਾਲਾ, ਇਹ ਸੀ ਪਿੰਡ ਗਿੱਲਾਂ ਵਾਲਾ, ਜਿੱਥੇ ਇਹ ਫਿਰੋਜ਼ਪੁਰ ਦੇ ਕੋਲ ਪੈਂਦਾ, ਜਿੱਥੇ ਆਣ ਕੇ ਆਪਾਂ ਏਸੀ ਦੀ ਰਿਪੇਅਰ ਕੀਤੀ ਆ। ਵੀਡੀਓ ਚੰਗੀ ਲੱਗੀ ਲਾਈਕ ਕਰਿਆ ਜੇ ਤੇ ਕਮੈਂਟ ਕਰਿਆ ਜੇ ਤੇ ਆਪਣੇ ਮਿੱਤਰਾਂ ਬੇਲੀਆਂ ਦੇ ਵਿੱਚ ਸਾਂਝਾ ਜ਼ਰੂਰ ਕਰ ਦਿਆ ਜੇ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।